Nakodar ਸਵਰਗ ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜ਼ਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਸਾਈਂ ਸਰਕਾਰ, ਦਾਤਾ ਲਾਡੀ ਸ਼ਾਹ ਸਰਕਾਰ ਅਤੇ ਗੁਰਦਾਸ ਮਾਨ ਤੇ ਉਹਨਾਂ ਦੇ ਇੱਕ ਡਰਾਈਵਰ ਦਾ ਕਿੱਸਾ ਤੁਹਾਡੇ ਨਾਲ ਸਾਂਝਾ ਕਰਾਂਗੇ। ਅੱਜ ਦੀ ਇਹ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਤੋਂ ਤੁਹਾਨੂੰ ਬੜਾ ਕੁਝ ਸਿੱਖਣ ਨੂੰ ਮਿਲੇਗਾ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਇਹ ਗੱਲ ਬਹੁਤ ਜ਼ਿਆਦਾ ਪੁਰਾਣੀ ਹੈ, ਲਗਭਗ 1980-84 ਦੀ ਹੈ। ਪੰਜਾਬ ਦੇ ਵਿੱਚ ਮਾਹੌਲ ਬਹੁਤ ਖਰਾਬ ਸੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਉਦੋਂ ਕੀ ਕੁਝ ਹੋਇਆ। ਤੇ ਗੁਰਦਾਸ ਮਾਨ ਸਾਹਿਬ ਆਪਣਾ ਕਿਤੇ ਸ਼ੋਅ ਲਾ ਕੇ ਆ ਰਹੇ ਸੀ। ਸਾਈਂ ਜੀ ਕੋਲ ਚੱਲੇ ਸੀ, ਕਿਉਂਕਿ ਉਹਨਾਂ ਦਾ ਦਿਲ ਕੀਤਾ ਹੋਣਾ ਸਾਈਂ ਜੀ ਨੂੰ ਮਿਲਣ ਦਾ। ਸ਼ੋਅ ਲਾ ਕੇ ਸਾਈਂ ਜੀ ਕੋਲ ਚੱਲੇ ਸੀ, ਤਾਂ ਗੱਡੀ ਡਰਾਈਵਰ ਚਲਾ ਰਿਹਾ ਸੀ ਤੇ ਡਰਾਈਵਰ ਮਾਨ ਸਾਹਿਬ ਨੂੰ ਆਖਦਾ ਹੈ ਕਿ ਮਾਨ ਸਾਹਿਬ, ਇਹ ਆਪਣੇ ਜੋ ਹਾਲਾਤ ਨੇ ਬਹੁਤ ਜ਼ਿਆਦਾ ਮਾੜੇ ਹੈ, ਕਿਉਂਕਿ ਤੁਹਾਨੂੰ ਪਤਾ ਹੈ ਟੈਰਰਿਜ਼ਮ ਕਿੰਨਾ ਸੀ। ਤਾਂ ਉਹ ਕਹਿਣ ਲੱਗੇ, ਹਾਲਾਤ ਬਹੁਤ ਮਾੜੇ ਹੈ, ਆਪਾਂ ਏਦਾਂ ਕਰੀਏ, ਕੋਈ ਹਥਿਆਰ ਵਗੈਰਾ ਰੱਖ ਲਈਏ, ਕੋਈ ਅਸਲਾ, ਰਿਵੋਲਵਰ, ਏਦਾਂ ਦੀ ਕੋਈ ਚੀਜ਼ ਰੱਖ ਲਈਏ, ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਕਿਤੇ ਨਾ ਕਿਤੇ ਕੰਮ ਜ਼ਰੂਰ ਆਊਗਾ। ਗੁਰਦਾਸ ਮਾਨ ਆਖਦੇ, ਚਲੋ ਸਾਈਂ ਜੀ ਨੂੰ ਪੁੱਛਦੇ ਹਾਂ। ਜਾ ਕੇ ਸਾਈਂ ਜੀ ਨਾਲ ਗੱਲ ਕਰਦੇ ਹਾਂ। ਤਾਂ ਰਸਤੇ ਵਿੱਚ ਇਹ ਗੱਲਾਂ ਚੱਲਦੀਆਂ ਸੀ। ਤਾਂ ਸਾਈਂ ਜੀ ਕੋਲ ਜਾ ਰਹੇ ਸੀ। ਜਦੋਂ ਸਾਈਂ ਜੀ ਕੋਲ ਪਹੁੰਚੇ ਤਾਂ ਗੱਡੀ ਉੱਥੇ ਲਾਈ, ਦਰਬਾਰ ਦੇ ਅੰਦਰ ਐਂਟਰ ਹੋਏ ਗੁਰਦਾਸ ਮਾਨ ਵੀ ਅਤੇ ਉਹਨਾਂ ਦਾ ਇੱਕ ਡਰਾਈਵਰ। ਪਹਿਲਾਂ ਬਾਬਾ ਮੁਰਾਦ ਸ਼ਾਹ ਜੀ ਨੂੰ ਸਲਾਮ ਕੀਤੀ, ਫਿਰ ਸਾਈਂ ਸਰਕਾਰ ਜੀ ਨੂੰ ਸਲਾਮ ਕੀਤੀ ਤੇ ਉੱਥੇ ਬੈਠ ਗਏ। ਬਾਅਦ ਵਿੱਚ ਉਹਨਾਂ ਦੇ ਡਰਾਈਵਰ ਨੇ ਬਾਬਾ ਮੁਰਾਦ ਸ਼ਾਹ ਜੀ ਨੂੰ ਸਲਾਮ ਕੀਤੀ। ਤਾਂ ਜਦੋਂ ਸਾਈਂ ਜੀ ਨੂੰ ਸਲਾਮ ਕਰਨ ਲੱਗੇ ਤਾਂ ਸਾਈਂ ਜੀ ਕਹਿਣ ਲੱਗੇ, ਕਿਉਂ ਕਾਕਾ, ਮੌਜ ਚਾਹੀਦੀ ਹੈ ਕਿ ਫੌਜ? ਸਾਰੇ ਹੈਰਾਨ ਹੋ ਗਏ ਕਿ ਹਜੇ ਤਾਂ ਆਪਾਂ ਸਾਈਂ ਜੀ ਨਾਲ ਕੋਈ ਗੱਲ ਵੀ ਨਹੀਂ ਕੀਤੀ, ਸਾਈਂ ਜੀ ਇਹ ਕੀ ਕਹਿ ਰਹੇ ਨੇ? ਸਾਈਂ ਜੀ ਨੇ ਕਿਹਾ, ਤੈਨੂੰ ਹਥਿਆਰ ਚਾਹੀਦਾ ਹੈ ਕਿ ਯਾਰ ਚਾਹੀਦਾ ਹੈ? ਸਭ ਹੈਰਾਨ ਸੀ ਕਿ ਅਸੀਂ ਤਾਂ ਕੁਝ ਕਿਹਾ ਹੀ ਨਹੀਂ, ਦਾਤਾ ਜੀ ਇਹ ਕੀ ਕਹਿ ਰਹੇ ਨੇ? ਕਿਉਂਕਿ ਦਾਤਾ ਜੀ ਨੂੰ ਸਭ ਜਾਣਦੇ ਨੇ।
ਦਾਤਾ ਜੀ ਸਭ ਨੂੰ ਜਾਣਦੇ ਨੇ, ਕੋਈ ਉੱਥੇ ਆਉਂਦਾ ਹੈ, ਉਹਨੂੰ ਕੀ ਚਾਹੀਦਾ ਹੈ, ਉਸਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ, ਸਾਈਂ ਜੀ ਸਭ ਕੁਝ ਜਾਣਦੇ ਸੀ। ਸਾਈਂ ਜੀ ਕਹਿਣ ਲੱਗੇ, ਤੈਨੂੰ ਫੌਜ ਚਾਹੀਦੀ ਹੈ ਜਾਂ ਮੌਜ ਚਾਹੀਦੀ ਹੈ? ਸਾਈਂ ਜੀ ਆਖਦੇ, ਜਿਹਨੂੰ ਮੌਜ ਆ ਗਈ, ਉਸ ਨੂੰ ਫੌਜ ਦੀ ਲੋੜ ਨਹੀਂ ਪੈਂਦੀ, ਕਿਉਂਕਿ ਆਪਾਂ ਨੂੰ ਵੀ ਪਤਾ ਹੈ, ਜਿੱਥੇ ਯਾਰ ਖੜ੍ਹ ਜਾਵੇ, ਉੱਥੇ ਹਥਿਆਰ ਦਾ ਵੀ ਕੰਮ ਨਹੀਂ। ਫਿਰ ਜਦੋਂ ਯਾਰ ਦਾ ਹੱਥ ਸਿਰ ਤੇ ਹੋਵੇ, ਤਾਂ ਫਿਰ ਅਨੇਕ ਬਲਾਵਾਂ ਤੋਂ ਬਚਾ ਲੈਂਦਾ ਹੈ, ਅਨੇਕ ਮੁਸ਼ਕਿਲਾਂ ਤੋਂ ਬਚਾ ਲੈਂਦਾ ਹੈ, ਕਿਉਂਕਿ ਯਾਰ ਬੇਸ਼ੱਕ ਬਿਨਾਂ ਹਥਿਆਰ ਤੋਂ ਵੀ ਹੋਵੇ, ਯਾਰ ਦੀ ਪਾਵਰ ਹੀ ਇੰਨੀ ਹੁੰਦੀ ਹੈ। ਯਾਰ ਜਿੱਥੇ ਖੜ੍ਹ ਜਾਵੇ, ਫਿਰ ਖੜ੍ਹ ਜਾਂਦਾ ਹੈ। ਤੁਸੀਂ ਦੇਖਿਆ ਵੀ ਹੋਣਾ ਹੈ, ਗੁਰਦਾਸ ਮਾਨ ਦੇ ਕਿੰਨੇ ਐਕਸੀਡੈਂਟ ਹੋਏ, ਪਰ ਸਾਈਂ ਜੀ ਨੇ ਉਹਨਾਂ ਨੂੰ ਕਿਵੇਂ ਬਚਾਇਆ, ਕਿਵੇਂ ਉਹਨਾਂ ਦੇ ਦੁੱਖ ਦਰਦ ਆਪਣੇ ਤੇ ਲਏ ਸੀ। ਉਹ ਕਿੱਸਾ ਵੀ ਆਪਾਂ ਇੱਕ ਵੀਡੀਓ ਦੇ ਵਿੱਚ ਸਾਂਝਾ ਕੀਤਾ ਹੋਇਆ ਹੈ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ ਤੇ ਨਵੀਆਂ-ਨਵੀਆਂ ਅਪਡੇਟਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ, ਤਾਂ ਕਿ ਸਾਡਾ ਆਤਮ ਵਿਸ਼ਵਾਸ ਵੱਧ ਸਕੇ ਤੇ ਤੁਹਾਡੇ ਲਈ ਹੋਰ ਨਵੀਆਂ-ਨਵੀਆਂ ਪਰਿਵਾਰਿਕ ਤੇ ਧਾਰਮਿਕ ਵੀਡੀਓ ਲੈ ਕੇ ਆਉਂਦੇ ਰਹੀਏ। ਜੈ ਸਾਈਂ ਜੀ।